ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਸਧਨਾ ਜੀ ਜਗਨਨਾਥ ਦੀ ਯਾਤਰਾ ਨੂੰ ਤੁਰ ਪਏ। ਜਾਂਦਿਆਂ ਜਾਂਦਿਆਂ ਸ਼ਾਮ ਦਾ ਵੇਲਾ ਹੋ ਗਿਆ। ਸਧਨੇ ਨੇ ਸੋਚਿਆ, ਇਸ ਸਾਹਮਣੇ ਨਗਰ ਵਿੱਚ ਮੈਂ ਰਾਤ ਭਰ ਵਿਸਰਾਮ ਕਰਕੇ ਸਵੇਰੇ ਚਲਾ ਜਾਵਾਂਗਾ। ਇਹ ਸੋਚ ਕੇ ਸਧਨਾ ਉਸ ਨਗਰ ਵੱਲ ਤੁਰ ਪਿਆ। ਨਗਰ ਵਿੱਚ ਜਾ ਕੇ ਇੱਕ ਗ੍ਰਹਿਸਤੀ ਦੇ ਘਰ ਗਿਆ। ਘਰ ਦੇ ਮਾਲਕ ਕੋਲੋਂ ਉਸਨੇ ਰਾਤ ਨੂੰ ਵਿਸ਼ਰਾਮ ਕਰਨ ਲਈ ਜਗ੍ਹਾ ਮੰਗੀ। ਉਸਨੇ ਬੜੀ ਖਾਤਰਦਾਰੀ ਨਾਲ ਉਸ ਨੂੰ ਜਗ੍ਹਾ ਦੇ ਦਿੱਤੀ। ਹਰ ਪ੍ਰਭੂ ਦੇ ਗੁਣ ਗਾਉਂਦਾ ਹੋਇਆ ਸਧਨਾ ਉੱਥੇ ਹੀ ਲੇਟ ਗਿਆ। ਉਸੇ ਘਰ ਵਾਲੇ ਦੀ ਇਸਤਰੀ ਸਧਨੇ ਭਗਤ ਦਾ ਸੁੰਦਰ ਰੂਪ ਵੇਖ ਕੇ ਸਧਨੇ ਉੱਤੇ ਮੋਹਿਤ ਹੋ ਗਈ। ਜਦੋਂ ਅੱਧੀ ਰਾਤ ਬੀਤ ਗਈ ਤਾਂ ਜਿੱਥੇ ਸਧਨਾ ਸੁੱਤਾ ਹੋਇਆ ਸੀ, ਉਹ ਉੱਥੇ ਆ ਗਈ। ਅਨੇਕ ਤਰ੍ਹਾਂ ਦੇ ਹਾਵ ਭਾਵ ਕਰਕੇ ਉਸਨੇ ਕਾਮ ਵਾਸ਼ਨਾ ਜ਼ਾਹਿਰ ਕੀਤੀ। ਸਧਨਾ ਜੀ ਦਾ ਮਨ ਉਸ ਦੇ ਮੋਹ ਵਿੱਚ ਨਾ ਫਸਿਆ। ਇਸ ਲਈ ਸਧਨੇ ਨੇ ਸਿਰ ਨਿਵਾ ਕੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਕਿਹਾ ਕਿ ਆ ਭੈਣ, ਮੇਰੀ ਧਰਮ ਭੈਣ, ਆਓ, ਆਪਣੇ ਚਰਨਾਂ ਦੀ ਪਵਿੱਤਰ ਧੂੜੀ ਮੈਨੂੰ ਦੇ ਦਿਓ। ਤੂੰ ਮੇਰੀ ਭੈਣ ਹੈ ਤੇ ਮੈਂ ਭੈਣ ਦੇ ਚਰਨਾਂ ਵਿੱਚ ਲੱਖਾਂ ਵਾਰੀ ਨਮਸਕਾਰ ਕਰਦਾ ਹਾਂ। ਉਸ ਇਸਤਰੀ ਨੇ ਸਮਝਿਆ ਕਿ ਮੇਰੇ ਪਤੀ ਦੇ ਡਰ ਕਰਕੇ ਮੇਰੀ ਗੱਲ ਨਹੀਂ ਮੰਨੀ। ਇਹ ਵਿਚਾਰ ਕਰਕੇ ਉਹ ਚੁੱਪ ਕੀਤੀ ਉੱਥੋਂ ਚਲੀ ਗਈ ਤੇ ਇੱਕ ਤਿੱਖੀ ਤਲਵਾਰ ਨਾਲ ਆਪਣੇ ਸੁੱਤੇ ਹੋਏ ਪਤੀ ਦਾ ਸਿਰ ਧੜ ਨਾਲੋਂ ਕੱਟ ਕੇ ਵੱਖ-ਵੱਖ ਕਰ ਦਿੱਤਾ। ਫਿਰ ਕਾਹਲੀ-ਕਾਹਲੀ ਉਹ ਸਿਰ ਚੁੱਕ ਕੇ ਸਾਧਨਾ ਜੀ ਦੇ ਕੋਲ ਆ ਕੇ ਕਹਿਣ ਲੱਗੀ, ਹੇ ਪਿਆਰੇ, ਤੈਨੂੰ ਜਿਸ ਦਾ ਡਰ ਸੀ, ਜਿਸ ਦੇ ਡਰ ਨਾਲ ਤੂੰ ਮੈਨੂੰ ਪ੍ਰੇਮ ਨਹੀਂ ਕਰਦਾ ਸੀ, ਮੈਂ ਆਪਣੇ ਨਾਲ ਉਸ ਦਾ ਸਿਰ ਵੱਢ ਕੇ ਲੈ ਆਈ ਹਾਂ। ਹੁਣ ਤੂੰ ਮੇਰੇ ਗਲੇ ਵਿੱਚ ਹਾਰ ਪਾ ਕੇ ਪ੍ਰੇਮ ਸੁੱਖ ਨੂੰ ਪ੍ਰਾਪਤ ਕਰੋ। ਹੁਣ ਤੇਰੇ ਮੇਰੇ ਪ੍ਰੇਮ ਵਿੱਚ ਰੁਕਾਵਟ ਪਾਉਣ ਵਾਲਾ ਕੋਈ ਨਹੀਂ ਰਿਹਾ। ਹੁਣ ਮੈਂ ਤੇਰੀ ਹਾਂ ਤੇ ਤੂੰ ਮੇਰਾ ਹੈ।
ਹੁਣ ਇੱਥੇ ਰਹੋ, ਇਹ ਸਾਰਾ ਘਰ-ਬਾਰ ਤੇਰਾ ਹੀ ਹੈ ਤੇ ਮੈਂ ਤੇਰੀ ਦਾਸੀ ਹਾਂ। ਉਸ ਇਸਤਰੀ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਹੱਥ ਵਿੱਚ ਪਤੀ ਦਾ ਵੱਢਿਆ ਹੋਇਆ ਸਿਰ ਵੇਖ ਕੇ ਸਧਨਾ ਭਗਤ ਜੀ ਕੰਬ ਗਏ। ਇਸਤਰੀ ਨਾਲ ਬੜੀ ਨਫ਼ਰਤ ਹੋਈ। ਸਧਨੇ ਨੇ ਉਸ ਨਾਲ ਕੋਈ ਗੱਲ ਨਾ ਕੀਤੀ, ਨਾ ਹੀ ਸਧਨੇ ਨੇ ਉਸ ਦੇ ਚਿਹਰੇ ਵੱਲ ਅੱਖਾਂ ਕੀਤੀਆਂ। ਚੁੱਪਚਾਪ ਬੈਠ ਕੇ ਉਸ ਪ੍ਰਭੂ ਦਾ ਭਜਨ ਕਰਦੇ ਰਹੇ। ਉਸ ਪਾਪਣ ਇਸਤਰੀ ਨੇ ਜਦੋਂ ਵੇਖਿਆ ਕਿ ਹੁਣ ਵੀ ਇਹ ਮੇਰੇ ਮੋਹ ਦੇ ਵੱਸ ਵਿੱਚ ਨਹੀਂ ਹੋਇਆ, ਤਾਂ ਉਸਨੇ ਸੋਚਿਆ ਕਿ ਜਿਸ ਨੇ ਮੈਨੂੰ ਸੁੱਖ ਨਹੀਂ ਦਿੱਤਾ, ਉਹ ਸੁਖੀ ਰਹਿਣ ਦਾ ਕੀ ਹੱਕ ਰੱਖਦਾ ਹੈ, ਕੋਈ ਚਾਲ ਚੱਲਣੀ ਚਾਹੀਦੀ ਹੈ। ਇਹ ਸੋਚ ਕੇ ਉਸ ਇਸਤਰੀ ਨੇ ਆਪਣੇ ਘਰ ਦੇ ਬੂਹੇ ਵਿੱਚ ਖਲੋ ਕੇ ਰੋਣ ਪਿੱਟਣ ਲੱਗ ਪਈ। ਉਸ ਦੇ ਰੋਣ ਪਿੱਟਣ ਦੀ ਆਵਾਜ਼ ਸੁਣ ਕੇ ਆਂਢੀ ਗੁਆਂਢੀ ਇਕੱਠੇ ਹੋ ਗਏ ਤਾਂ ਪਾਪਣ ਇਸਤਰੀ ਨੇ ਕਿਹਾ, ਸਧਨੇ ਨੇ ਮੇਰੇ ਪਤੀ ਨੂੰ ਮਾਰ ਦਿੱਤਾ ਹੈ ਤੇ ਮੇਰੇ ਧਰਮ ਨੂੰ ਨਾਸ ਕਰਨਾ ਚਾਹੁੰਦਾ ਸੀ। ਲੋਕਾਂ ਨੇ ਸਧਨੇ ਤੋਂ ਪੁੱਛਿਆ ਤਾਂ ਸਧਨੇ ਨੇ ਕੋਈ ਜਵਾਬ ਨਾ ਦਿੱਤਾ, ਕੇਵਲ ਉਸ ਪਰਮਾਤਮਾ ਦਾ ਭਜਨ ਕਰਦਾ ਰਿਹਾ, ਜਿਸ ਤੋਂ ਲੋਕਾਂ ਨੇ ਸਮਝਿਆ ਕਿ ਇਹ ਬੜਾ ਫਰੇਬੀ ਅਤੇ ਪੱਕਾ ਬਦਮਾਸ਼ ਹੈ। ਉਹਨਾਂ ਨੇ ਸਧਨੇ ਦੇ ਹੱਥ ਪੈਰ ਬੰਨ੍ਹ ਦਿੱਤੇ। ਦਿਨ ਚੜ੍ਹੇ ਹੀ ਸਧਨੇ ਨੂੰ ਫੜ ਕੇ ਕਚਹਿਰੀ ਵਿੱਚ ਲੈ ਗਏ। ਕਚਹਿਰੀ ਵਿੱਚ ਜਾ ਕੇ ਉਸ ਔਰਤ ਨੇ ਝੂਠੀਆਂ ਗੱਲਾਂ ਕਹੀਆਂ, ਜਿਸ ਤੋਂ ਉਹ ਆਪ ਬਿਲਕੁਲ ਨਿਰਦੋਸ਼, ਪਤੀਬਰਤਾ ਅਤੇ ਸਤਵੰਤੀ ਤੇ ਪਤੀ ਦੀ ਭਗਤਨੀ ਜ਼ਾਹਿਰ ਹੋਈ ਅਤੇ ਸਧਨਾ ਜੀ ਨੂੰ ਪੂਰਾ ਬਦਮਾਸ਼ ਅਤੇ ਖੂਨੀ ਸਾਬਤ ਕਰ ਦਿੱਤਾ। ਇਸ ਦੇ ਬਿਆਨਾਂ ਤੋਂ ਪਿੱਛੋਂ ਸਧਨੇ ਤੋਂ ਪੁੱਛਿਆ ਗਿਆ ਤਾਂ ਸਧਨਾ ਜੀ ਅੱਗੋਂ ਚੁੱਪ ਰਹੇ ਤੇ ਕੁਝ ਨਾ ਬੋਲੇ। ਤਾਂ ਹਾਕਮ ਨੇ ਸਧਨੇ ਨੂੰ ਅਪਰਾਧੀ ਸਮਝ ਲਿਆ। ਖੂਨੀ ਸਮਝ ਕੇ ਸਧਨੇ ਨੂੰ ਜੇਲ੍ਹਖਾਨੇ ਵਿੱਚ ਭੇਜ ਦਿੱਤਾ। ਜੇਲ੍ਹਖਾਨੇ ਵਿੱਚ ਜਾ ਕੇ ਭਗਤ ਸਧਨੇ ਨੇ ਭਗਵਾਨ ਦੇ ਚਰਨਾਂ ਵਿੱਚ ਮਨ ਨੂੰ ਜੋੜ ਕੇ ਪ੍ਰਾਰਥਨਾ ਕੀਤੀ, ਨਿਰਪ ਕੰਨਿਆ ਕੇ ਕਾਰਨੇ ਇਕ ਭਇਆ ਭੇਖ ਧਾਰੀ, ਕਾਮਾਰਥੀ ਸੁਆਰਥੀ ਵਾਕੀ ਪੈਜ ਸਵਾਰੀ। ਇਸ ਤਰ੍ਹਾਂ ਦੀ ਪ੍ਰਾਰਥਨਾ ਕਰਦਿਆਂ ਉਸ ਸਧਨੇ ਦੀ ਰਾਤ ਬੀਤ ਗਈ। ਦਿਨ ਹੁੰਦਿਆਂ ਹੀ ਹਾਕਮ ਨੇ ਭਗਵਾਨ ਦੀ ਪ੍ਰੇਰਨਾ ਨਾਲ ਸਧਨੇ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ, ਕੇਵਲ ਦੋਵੇਂ ਹੱਥ ਵੱਢ ਕੇ ਉਸ ਸਧਨੇ ਨੂੰ ਛੱਡ ਦਿੱਤਾ। ਦੋਵੇਂ ਹੱਥ ਵੱਢੇ ਜਾਣ ਕਰਕੇ ਸਧਨੇ ਨੂੰ ਬਹੁਤ ਤਕਲੀਫ ਹੋਈ, ਪਰ ਫਿਰ ਵੀ ਭਗਵਾਨ ਦੀ ਕਿਰਪਾ ਸਮਝ ਕੇ ਪ੍ਰਸੰਨ ਚਿੱਤ ਨਾਲ ਭਗਵਾਨ ਦੇ ਦਰਸ਼ਨ ਕਰਨ ਦੀ ਲਾਲਸਾ ਰੱਖ ਕੇ ਜਗਨਨਾਥਪੁਰੀ ਨੂੰ ਤੁਰ ਪਏ। ਹੌਲੀ ਹੌਲੀ ਜਗਨਨਾਥਪੁਰੀ ਪਹੁੰਚ ਗਏ। ਭਗਤ ਸਧਨਾ ਜੀ ਨੇ ਜਿਸ ਵੇਲੇ ਪ੍ਰਾਰਥਨਾ ਕਰਨੀ ਚਾਹੀ ਤਾਂ ਧਰਤੀ ਉੱਤੇ ਲੰਮੇ ਪੈ ਗਏ। ਉਸੇ ਵੇਲੇ ਉਸ ਦੇ ਦੋਵੇਂ ਹੱਥ ਪਹਿਲਾਂ ਵਰਗੇ ਹੋ ਗਏ ਤੇ ਉਸ ਦੀ ਦਰਦ ਵੀ ਹਟ ਗਈ। ਸਧਨੇ ਨੂੰ ਸ਼੍ਰੀ ਜਗਨਨਾਥ ਸੁਆਮੀ ਦੇ ਪ੍ਰਤੱਖ ਦਰਸ਼ਨ ਵੀ ਹੋ ਗਏ। ਸਧਨਾ ਬਹੁਤ ਹੀ ਪ੍ਰਸੰਨ ਹੋਇਆ, ਕਿਉਂਕਿ ਭੋਗ ਤੇ ਮੋਖ ਦੋਨੋਂ ਹੀ ਸਧਨੇ ਨੂੰ ਪ੍ਰਾਪਤ ਹੋਏ। ਬਾਕੀ ਦੀ ਸਾਰੀ ਉਮਰ ਸਧਨੇ ਨੇ ਜਗਨਨਾਥਪੁਰੀ ਵਿੱਚ ਹੀ ਰਹਿ ਕੇ ਹਰ ਦੀ ਭਗਤੀ ਕਰਦਿਆਂ ਹੀ ਬਿਤਾ ਦਿੱਤੀ ਤੇ ਆਪਣੇ ਜੀਵਨ ਨੂੰ ਸਫਲ ਕਰ ਲਿਆ। ਇਸ ਤਰ੍ਹਾਂ ਸ਼੍ਰੀ ਭਗਵਾਨ ਨੇ ਉਸ ਸਧਨੇ ਦੀ ਲਾਜ ਰੱਖੀ ਤੇ ਉਸ ਨੂੰ ਪ੍ਰਤੱਖ ਦਰਸ਼ਨ ਦਿੱਤੇ। ਧੰਨ ਹੈ ਸਧਨਾ, ਜਿਸ ਨੇ ਉਸ ਭਗਵਾਨ ਦੇ ਹੁਕਮ ਨੂੰ ਮੰਨ ਕੇ ਆਪਣਾ ਮਨ ਨਹੀਂ ਡੋਲਣ ਦਿੱਤਾ ਤੇ ਜਗਨਨਾਥਪੁਰੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।